ਆ ਜਾਨ ਮਾਣ ਕੇ ਗੋਣੇ ਚੱਕੋ ਤਾਂ ਤਸਵ ਜਾਨ ਆਇਆ ਕਰੇ ਅੱਛਾ ਅੱਛਾ ਇਹ ਤੁਰੀ ਆਇ ਤੁ ਸ਼ਮਸ਼ੀਂਸ ਆ ਰਹੇ ਨੂੰ ਪਤਾ ਕੀ ਇੰਜਾਮ ਜੇ ਨਕਾ ਖੋਇਆ ਸਾਨਾ ਤੇ ਤੁਹਾਨੂੰ ਲਾਇਲ ਹੋ ਜਾ ਕੇ ਪਹੁੰਚੇ ਸਾਡੇ ਵੀਰ ਨੇ ਜੀਣਾਏ ਸਾਡੇ ਵੀਰ ਨੇ ਜੀਣਾਏ ਅਜੇ ਵਾਹ ਸਾਡੇ ਵੀਰ ਨੇ ਜੀਣਾਏ ਅਜੇ ਅੱਗੇ ਹੋਏ ਅਰੇ ਵਾਹ ਇਹ ਬਦੀਆ ਨਹੀਂ ਇਹ ਤਾਂ ਕੋਈ ਬੋਤ ਨਹੀਂ ਆ ਬਰੋਨੀ ਦੁਨੀਆਈ ਅੱਜ ਤੋਂ ਜੀ ਨਿਆਲ ਖੜੀ ਸਰਪੰਚ ਸਾਹਿਬ ਨਾਮ ਦੱਸ ਕੇ ਇੱਕ ਜਾਂਗੀਰ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ ਕਿ ਉਹ ਤੋਂ ਬਾਅਦ ਆ ਵੀ ਸੁਣਦੇ ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਾਂਗੀਰ ਜਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਬੜੀਆਂ ਗੱਲਾਂ ਪਤਾ ਹੋ ਜਾਂਦੀਆਂ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਰਾਈ ਨਵੇਂ ਬੜੀਆ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀਆ ਸਮਝਾਇਆ ਹੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਤੇ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪਾਣੀ ਕੀ ਆਇਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਇਨਜਾਮ ਦਿੱਤਾ ਵਾ ਇਕਲਾ ਇਕਲਾ ਬੱਚਾ ਸੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛਲੇ ਮਾੜੀ-ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਛੋਟਾ ਬੱਚਾ ਹੀ ਏ ਹਾਈਟ ਛੋਟੀ ਏ ਦੀ ਕੋਈ ਰੰਜਿਸ਼ ਨਹੀਂ ਬੜੀ ਆ ਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹ ਤੇ ਕੀ ਮਨ ਚ ਚੱਲਦਾ ਹੀ ਵੀ ਮੈਂ ਕਦੋਂ ਵੈਰ ਲੈਣਾ ਕੀ ਏ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਢੇਡ ਬਕਰਦਾ ਜੀ ਆਪਕੀ ਨਾਲ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਹੈ ਵਾਪਸ ਸਤਿਿਕਾ ਬਰਾਦਰੀ ਕੋਈ ਨਹੀਂ ਰਹਤਾ ਪਿੰਡ ਜੀ ਰਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਕਹਿੰਦੇ ਨੇ ਵੀ ਇਹ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤਾਂ ਸਾਰਾ ਪਰਿਵਾਰ ਆਉਂਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ ਆ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਈ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ ਠੀਕ ਹੈ ਕੀ ਗੱਲਬਾਤ ਕੀ ਹੋਈ ਹੈ ਜਾਨਾ ਜਾਂ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ ਜੀ ਅਸੀਂ ਮੌਕੇ ਤੇ ਪਹੁੰਚੇ ਆਂ ਆਂਡੋ-ਗਾਂਡੋ ਮਾਰੇ ਪਤਾ ਕੀਤਾ ਵਾ ਇਹਦੇ ਪਿੱਛੇ ਨਦੀ ਪਿੰਲਾ ਰੰਜ ਜੀ ਬਾਈ ਚਲਦੀ ਸੀਗੀ ਜੀ ਇੱਕ ਦੋ ਇੱਕ ਦੋ ਜਣਾਂ ਗਾਲੀ-ਕਲੋਚ ਕਰਦੇ ਸੀਗੇ ਜੀ ਤੇ ਅੱਜ ਇਹ ਬਲਕੀਸ਼ ਜੀ ਇਕੱਲਾ ਘਰ ਸੀਗੇ ਜੀ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਮਾਰ ਕੇ ਰਾਤ ਮਾਰਕਟਾਈ ਕੀਤੀ ਆ ਜੀ ਤੇ ਮਾਰਕਟਾਈ ਦਾ ਇਹ ਮوضوع ਫੋਂਕੀ ਕਾਰਵਾਈ ਕੀ ਅਮਲ ਚੱਲਣ ਦੇ ਦੀ ਆ ਤੁਪੀ ਚੱਲਣੀ ਆ ਜੀ ਤੁਪੀ ਇਸ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਤੇ ਥਾਣੇ ਇੱਕ ਬੋਦ ਦੇ ਦੀ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤਾ ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਨ ਲਖਾਈ ਨੇ ਭੇਜਿਆ ਗਿਆ ਵਾ ਜੀ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾਰ ਕੀਤਾ ਜਾਏਗਾ ਗਿਆ ਜਾ ਰਿਹਾ ਨਿਹੰਗ ਸਿੰਘ ਸੀ ਜਿਹੜੇ ਬੰਦੇ ਹਾਂ ਜੀ ਧਿਆਨ ਸਿੰਘ ਦੱਸਦੇ ਉਹ ਪੁਰਾਣੇ ਰਣਜੀਤ ਸਿੰਘ ਲੱਗਦੇ ਮਾਮਲੇ ਦੇ ਲੱਗਦੇ ਉਹ ਨਾਰਮਲੀ ਨਾਲ ਦੀ ਚੱਲਦੀ ਸੀਗੀ